ਹਾਂਜੀ ਬਾਬਾ ਜੀ, ਅੱਜ ਖੂਨਦਾਨ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਅੱਜ ਦਾ ਖੂਨਦਾਨ ਕੈਂਪ ਹੈ ਜੀ, ਇਹ ਪ੍ਰਕਾਸ਼ ਸਵੀਟ ਤੇ ਲੱਗਿਆ ਹੈ। ਸਾਡੇ ਅੰਕਲ ਸ਼੍ਰੀ ਪ੍ਰਕਾਸ਼ ਚੰਦ ਖਟਾਣਾ ਜੀ ਤੇ ਸਾਡੇ ਆਂਟੀ ਜੋਗਿੰਦਰ ਕੌਰ ਖਟਾਣਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਰਾਕੇਸ਼ ਖਟਾਣਾ ਜੀ ਜੋ ਸਾਡੇ ਨਾਲ ਖੜੇ ਨੇ, ਇਹਨਾਂ ਨੇ ਆਪਣੇ ਮਦਰ ਤੇ ਫਾਦਰ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਹੈ। ਉਹਨਾਂ ਨੇ ਇਹਨਾਂ ਨੇ ਖੂਨ ਦਿੱਤਾ। ਐਵੇਂ ਦੋਨਾਂ 'ਚ ਬੜਾ ਉਤਸ਼ਾਹ ਹੈ, ਕਿਉਂਕਿ ਹਰ ਕੋਈ ਬੰਦਾ ਹੁਣ ਆਪਾਂ ਕਹਿ ਲਈਏ ਬੜੀ ਕਿੱਲਤ ਦੇ ਨਾਲ ਖੂਨ ਮਿਲਦਾ। ਜੇ ਆਪਾਂ ਹੁਣ ਜਿਵੇਂ ਮੰਨ ਲਓ ਤੁਸੀਂ ਜੋ ਵੀ ਕੈਂਪਾਂ ਦੇ ਵਿੱਚ ਵੀ ਆਪਾਂ ਬਲੱਡ ਡੋਨੇਟ ਕਰਦੇ ਆ, ਇਹ ਵੀ ਐਮਰਜੈਂਸੀ ਹੀ ਜਾਂਦਾ, ਕਿਉਂਕਿ ਕਈਆਂ ਦੇ ਨਾ ਮਨ ਦੇ ਵਿੱਚ ਬਹੁਤ ਵੱਡਾ ਵਹਿਮ ਹੁੰਦਾ ਕਿ ਸ਼ਾਇਦ ਪੈਸੇ ਦੇ ਕੇ ਹੀ ਖੂਨ ਮਿਲ ਜਾਂਦਾ। ਕੋਈ ਐਸੀ ਗੱਲ ਨਹੀਂ ਹੁੰਦੀ, ਕਿਉਂਕਿ ਨਾ ਜੋ ਐਮਰਜੈਂਸੀ ਹੁੰਦੀ ਹੈ, ਜੋ ਬਲੱਡ ਕੈਂਪ ਜੋ ਲੱਗਦੇ ਆ, ਇਹ ਸਿਰਫ ਐਮਰਜੈਂਸੀ ਜਦੋਂ ਕੋਈ ਵੀ ਮੰਨ ਲਓ ਐਕਸੀਡੈਂਟ ਕੇਸ ਹੁੰਦਾ ਜਾਂ ਕੋਈ ਥੈਲੀਸੀਮੀਆ ਹੁੰਦਾ, ਉਹਨਾਂ ਨੂੰ ਇਹ ਬਲੱਡ ਚੜ੍ਹਦਾ ਹੁੰਦਾ ਜੀ।
ਹਾਂਜੀ, ਕੀ ਨਾਮ?
ਮੈਂ ਅੱਜ ਜੋ ਇੱਥੇ ਬਲੱਡ ਕੈਂਪ ਸਾਡਾ ਲੱਗਿਆ, ਇਹਦੇ ਵਿੱਚ ਆਈਵੀਵਾਈ ਦੀ ਟੀਮ ਹਸਪੀਟਲ ਦੀ ਆਈ ਹੈ ਤੇ ਜੋ ਮਹਾਕਾਲ ਬਲੱਡ ਬੈਂਕ ਵੱਲੋਂ ਵੀਰ ਆਏ ਨੇ, ਇਹਨਾਂ ਦੇ ਯੋਗਦਾਨ ਲਈ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਦੇ ਸਦਕੇ ਸਾਡਾ ਇਹ ਅੱਜ ਦਾ ਬਲੱਡ ਬੈਂਕ ਕੈਂਪ ਜਿਹੜਾ ਹੈਗਾ ਇਹ ਸਕਸੈਸ ਹੋਇਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਹਾਂਜੀ ਨਿੰਮਾ ਜੀ, ਅੱਜ ਖੂਨਦਾਨ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜੋ ਖੂਨਦਾਨ ਕੈਂਪ ਸਾਡੇ ਸ਼ਹਿਰ ਦੀ ਉਹ ਹਸਤੀ ਪ੍ਰਕਾਸ਼ ਸਵੀਟ ਦੇ ਨਾਂ ਤੋਂ ਆਪਾਂ ਜਾਣਦੇ ਹਾਂ, ਖਟਾਣਾ ਜੀ, ਉਹਨਾਂ ਦੇ ਬੇਟਾ ਜੀ ਨਾਲ ਖੜੇ ਨੇ, ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ ਇਹ ਖੂਨਦਾਨ ਕੈਂਪ। ਰੁਝੇਵਿਆਂ ਦੇ ਵਿੱਚ ਆਮ ਜ਼ਿੰਦਗੀ ਲੰਘ ਰਹੀ ਹੈ, ਪਰ ਇਸ ਚੀਜ਼ ਵੱਲ ਬਹੁਤ ਘੱਟ ਲੋਕਾਂ ਦਾ ਧਿਆਨ ਜਾਂਦਾ। ਸਾਨੂੰ ਮਾਣ ਹੈ ਸਾਡੇ ਖਟਾਣਾ ਜੀ, ਇਹਨਾਂ ਨੇ ਇਹ ਉਪਰਾਲਾ ਵਿੱਢਿਆ। ਰਾਹੁਲ ਗਰਗ ਬਾਬਾ ਜੀ ਔਰ ਉਹਨਾਂ ਦੀ ਸਾਰੀ ਟੀਮ ਇੱਥੇ ਪਹੁੰਚੀ, ਉਹਦੇ ਨਾਲ ਆਈਵੀਵਾਈ ਹਸਪੀਟਲ ਦੀ ਟੀਮ। ਇਹ ਖੂਨਦਾਨ ਕੈਂਪ ਇੱਥੋਂ ਖੂਨ ਕਲੈਕਟ ਕਰਕੇ ਕਿਸੇ ਵੀ ਲੋੜਵੰਦ ਮਰੀਜ਼ ਨੂੰ ਚੜਾਇਆ ਜਾਵੇਗਾ। ਸੋ ਖੂਨਦਾਨ ਮਹਾਦਾਨ ਹੈ। ਆਪਾਂ ਇਸ ਦਾਨ ਨੂੰ ਕਰਨ ਤੋਂ ਕਦੇ ਵੀ ਵਾਂਝੇ ਨਾ ਰਹੀਏ। ਆਪਣੇ ਨੌਜਵਾਨ ਪੁੱਤਰਾਂ ਨੂੰ, ਮੁੰਡਿਆਂ ਨੂੰ ਜਾਂ ਧੀਆਂ ਨੇ, ਜੋ ਨੌਜਵਾਨ ਨੇ, ਬੀਬੀਆਂ ਨੇ ਸਾਡੀਆਂ, ਉਹ ਵੀ ਖੂਨਦਾਨ ਕਰ ਸਕਦੀਆਂ ਨੇ। ਖੂਨਦਾਨ ਕਰਨ ਨਾਲ ਸਾਡੇ ਸਰੀਰ ਦੀ ਖੁਦ ਅੰਦਰਲੀ ਜੋ ਕੋਈ ਸਮੱਸਿਆ ਹੈ, ਉਹ ਦੂਰ ਹੋ ਜਾਂਦੀ ਹੈ। ਸੋ ਖੂਨਦਾਨ ਕਰਿਆ ਕਰੋ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੀ। ਪ੍ਰਕਾਸ਼ ਹਲਵਾਈ ਲਲਹੇੜੀ ਰੋਡ ਤੋਂ, ਉਹਨਾਂ ਦੀ ਸਵੀਟ ਸ਼ਾਪ ਦੇ ਮੂਹਰੇ ਮਹਾਕਾਲ ਬਲੱਡ ਐਸੋਸੀਏਸ਼ਨ ਵੱਲੋਂ ਇਹ ਖੂਨਦਾਨ ਕੈਂਪ ਲਾਇਆ ਗਿਆ। ਲੋਕਾਂ 'ਚ ਭਾਰੀ ਉਤਸ਼ਾਹ ਦੇਖਿਆ ਗਿਆ। ਮੈਂ ਖੁਦ ਆਪ ਇਸ ਜਗ੍ਹਾ ਤੇ ਚੱਲ ਕੇ ਆਇਆ ਤੇ ਆਪਣੀ ਮਰਜ਼ੀ ਨਾਲ ਖੂਨ ਦਿੱਤਾ। ਜੋ ਡਾਕਟਰਾਂ ਦੀ ਟੀਮ ਤੋਂ ਪਤਾ ਲੱਗਿਆ ਵੀ ਜਿਹੜਾ ਖੂਨ ਹੈ, ਇਸ ਦੇ ਨਾਲ ਦੇਣ ਨਾਲ ਲੱਖਾਂ ਹੀ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਤੇ ਲੋਕਾਂ ਵਿੱਚ ਉਤਸ਼ਾਹ ਦੇਖਿਆ ਗਿਆ। ਬਸ ਮੈਂ ਸਾਰੀ ਟੀਮ ਦਾ ਸਮੁੱਚੇ ਦਿਲੋਂ ਧੰਨਵਾਦ ਕਰਦਾ। ਬਹੁਤ ਵਧੀਆ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਇਹਨਾਂ ਮੁੰਡਿਆਂ ਨੂੰ ਜੋ ਇੰਨੀ ਸੇਵਾ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
सचिन नाम है जी मेरा।
ਅੱਜ ਜਿਹੜਾ ਖੂਨਦਾਨ ਕਰ ਰਹੇ ਹੋ, ਕੀ ਪਹਿਲੀ ਵਾਰੀ ਕਰ ਰਹੇ ਹੋ?
हाँ जी, हाँ जी, पहली बार कर रहे हैं।
ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ना ना, कोई दिक्कत नहीं।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜਾ ਖੂਨਦਾਨ ਕੀਤਾ?
ये तो रक्तदान तो देना ही चाहिए, सबके लिए बढ़िया होता है। अपना खून प्रेशर कट हो जाता है, शरीर भी ਚੰਗਾ ਰਹਿੰਦਾ ਇਹਦੇ ਨਾਲ।
ਹਾਂਜੀ, ਕੀ ਨਾਮ ਹੈ ਜੀ?
ਰਵੀਕਾਂਤ ਵਰਮਾ ਜੀ। ਪਹਿਲਾਂ ਜੀ ਸਾਰੇ ਵੀਰ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਆਈਵੀ ਹਸਪੀਟਲ ਬਲੱਡ ਬੈਂਕ ਦੀ ਤਰਫ ਸੇ ਕੈਂਪ ਲਗਾਇਆ, ਖੂਨਦਾਨ ਦਾ ਕੈਂਪ ਲਗਾਇਆ ਜੀ। ਜਿਹੜਾ ਖੂਨਦਾਨ ਦਾ ਕੈਂਪ ਹੁੰਦਾ, ਇਹਨੂੰ ਮਹਾਦਾਨ ਬੋਲਦੇ ਆ, ਮਹਾਦਾਨ ਬੋਲਦੇ, ਕਿਉਂਕਿ ਜਿਹੜਾ ਖੂਨ ਕੁਦਰਤ ਇੱਕ ਐਸੀ ਚੀਜ਼ ਬਣਾਈ ਹੈ ਜਿਹਨੂੰ ਆਦਮੀ ਇਨਸਾਨ ਅੱਜ ਤੱਕ ਬਣਾ ਨਹੀਂ ਸਕਿਆ ਤੇ ਇਹ ਦਾਨ ਹੀ ਕੀਤਾ ਜਾ ਸਕਦਾ ਹੈ। ਤੇ ਇਹੀ ਦਾਨ ਅੱਗੇ ਅਸੀਂ ਲੋਕਾਂ ਨੂੰ ਇਹਦੇ ਪ੍ਰੋਪਰ ਜਾਂਚ ਕਰਕੇ ਅੱਗੇ ਦੂਏ ਬੰਦੇ ਨੂੰ ਦਿੱਤਾ ਜਾਵੇ, ਸੁਰੱਖਿਅਤ ਖੂਨ ਦਿੱਤਾ ਜਾਵੇ। ਇਸ ਲਈ ਅਸੀਂ ਟੈਸਟ ਕਰਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ ਤੇ ਅਸੀਂ ਲੋਕਾਂ ਨੂੰ ਮੋਟੀਵੇਟ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਦਿਓ, ਕਿਉਂਕਿ ਅੱਜ ਕੱਲ੍ਹ ਟ੍ਰੈਫਿਕ ਨਹੀਂ ਜ਼ਿਆਦਾ ਹੋ ਗਿਆ, ਐਕਸੀਡੈਂਟ ਜ਼ਿਆਦਾ ਹੁੰਦੇ ਆ ਤਾਂ ਖੂਨ ਦੀ ਡਿਮਾਂਡ ਬਹੁਤ ਵੱਧਦੀ ਹੈ ਤੇ ਲੋਕ ਦਿੰਦੇ ਨਹੀਂ ਹੈ ਤੇ ਜਿਹੜੇ ਕਈ ਕਈ ਲੋਕ ਖੂਨ ਦੀ ਕਮੀ ਕਰਕੇ ਮਰ ਜਾਂਦੇ ਆ। ਤੇ ਲੋਕਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਖੁਦ ਵੱਧ ਤੋਂ ਵੱਧ ਖੂਨਦਾਨ ਕਰੋ। ਖੂਨਦਾਨ ਤੋਂ ਲੋਕਾਂ ਨੂੰ ਇਹ ਹੁੰਦਾ ਕਿ ਸ਼ਾਇਦ ਮੇਰੇ ਕਮਜ਼ੋਰੀ ਆ ਜੂਗੀ। ਇਹ ਕੁਦਰਤ ਨੇ ਜਿਹੜਾ ਆਪਣਾ ਇੱਕ ਸਰੀਰ ਬਣਾਇਆ ਨਾ, ਉਹ ਇੱਕ ਐਸੀ ਮਸ਼ੀਨ ਫਿੱਟ ਕਰੀ ਹੈ ਜਿਹੜਾ ਆਪਣਾ ਲੈਵਲ ਨੂੰ ਮੇਨਟੇਨ ਕਰ ਲੈਂਦੀ ਹੈ। ਜਿਸ ਤਰ੍ਹਾਂ ਆਪਾਂ ਨਾਰਮਲ ਬੋਡੀ ਉੱਪਰ 5 ਤੋਂ 6 ਲੀਟਰ ਬਲੱਡ ਕਹਿੰਦੇ ਹੁੰਦਾ ਹੈ ਤੇ ਆਪਾਂ ਜਦ 400 ਤੋਂ 450 ਗ੍ਰਾਮ ਬਲੱਡ ਕੱਢਦੇ ਇੱਕ ਵਾਰ ਤੇ ਇਹਦੇ ਨਾਲ ਬੰਦੇ ਨੂੰ ਬੋਡੀ ਨੂੰ ਕੋਈ ਫਰਕ ਨਹੀਂ ਆਉਂਦਾ। 24 ਘੰਟੇ ਵਿੱਚ ਆਪਾਂ ਜੇ 3 ਗਲਾਸ ਪਾਣੀ ਵੀ ਪੀ ਲੈਂਦੇ ਹਾਂ ਇਨਫ, ਤਾਂ ਬੋਡੀ ਆਪਣਾ ਵੋਲਿਊਮ 3-5 ਲੀਟਰ ਜਾਂ 6 ਲੀਟਰ ਜਿਹੜਾ ਹੈਗਾ ਉਹ ਪੂਰਾ ਕਰ ਲੈਂਦੀ ਹੈ। ਤੇ ਆਪਾਂ ਨੂੰ ਕਦੀ ਵੀ ਇਹ ਸੋਚਣਾ ਚਾਹੀਦਾ ਜੇ ਮੈਂ ਖੂਨ ਦਿੱਤਾ ਤਾਂ ਮੇਰੇ ਨਾਲ ਕੋਈ ਕਮੀ ਆ ਗਈ ਹੈ, ਮੇਰਾ ਖੂਨ ਘਟ ਗਿਆ ਜਾਂ ਮੈਨੂੰ ਕਮਜ਼ੋਰੀ ਆਊਗੀ। ਬਲਕਿ ਜਦੋਂ ਆਪਾਂ ਖੂਨ ਦਿੰਦੇ ਆ, ਜਿਹੜੇ ਆਪਣੇ ਜਿੱਦਾਂ ਕੁਝ ਟਾਈਮ ਆਪਣੇ ਸਟ੍ਰੈਸ ਚੱਲਿਆ ਹੁੰਦਾ ਜਾਂ ਕੁਝ ਆਪਣੇ ਕਈ ਰੋਟੀ ਨਹੀਂ ਖਾਈ ਹੁੰਦੀ ਕਿ ਸਟ੍ਰੈਸ ਹੋਇਆ ਹੁੰਦਾ, ਉਹ ਜਿਹੜੀ ਆਰਬੀਸੀ ਦੀ ਮੋਰਫੋਲੋਜੀ ਵਿੱਚ ਜਿਹੜੀ ਫਰਕ ਆਇਆ ਹੁੰਦਾ, ਉਹਦਾ ਮੈਟਾਬੋਲਿਜ਼ਮ ਫਰਕ ਆਇਆ ਹੁੰਦਾ, ਉਹ ਜਿਹੜੇ ਆਰਬੀਸੀ ਸਾਰੇ ਇੱਕਦਮ ਸਡਨ ਜਦੋਂ ਨਿਕਲਦੇ ਆ, ਉਹਦੇ ਨਵੇਂ ਆਰਬੀਸੀ ਬਣਦੇ ਆ। ਜਿਹੜੇ ਨਵੇਂ ਆਰਬੀਸੀ ਬਣਦੇ ਆ, ਉਹ ਬਿਲਕੁਲ ਤੰਦਰੁਸਤ ਹੁੰਦੇ ਆ। ਉਹਦੇ ਨਾਲ ਆਪਣੇ ਕਈ ਜਿਹੜੀ ਪ੍ਰੋਬਲਮਸ ਹੁੰਦੀ ਹੈ, ਜਿਹਦਾ ਡਿਪਰੈਸ਼ਨ ਹੋ ਗਿਆ, ਜੁਆਇੰਟ ਪੇਨਸ ਹੋ ਗਈਆਂ, ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਟੀਜੀ ਹਾਈ ਹੋ ਗਿਆ, ਇਹ ਸਭ ਪ੍ਰੋਬਲਮ ਆਪਣੀ ਸਡਨ ਇੱਕਦਮ ਡਾਊਨ ਆ ਜਾਂਦੀ ਹੈ। ਤੇ ਅਸੀਂ ਲੋਕਾਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਕਿ ਜਿਹੜਾ ਖੂਨਦਾਨ ਹੈ ਥੋੜ੍ਹੇ ਆਪਣੇ ਲਈ ਤਾਂ ਬਹੁਤ ਵਧੀਆ ਹੀ ਹੈ। ਇਹਦੇ ਨਾਲ ਜਿਹੜੇ ਲੋਕਾਂ ਦੀ ਕਈ ਜ਼ਿੰਦਗੀ ਬਚਦੀ ਹੈ। ਇੱਕ ਬੰਦਾ ਜਿਹੜਾ ਖੂਨਦਾਨ ਕਰਦਾ, ਉਹ ਘੱਟ ਤੋਂ ਘੱਟ ਤਿੰਨ ਬੰਦਿਆਂ ਦੀ ਜ਼ਿੰਦਗੀ ਬਚਾ ਸਕਦਾ ਹੈ। ਇਹਦੇ ਲਈ ਲੋਕਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਵੱਧ ਤੋਂ ਵੱਧ ਖੂਨਦਾਨ ਦਾ ਸਹਿਯੋਗ ਦਿਓ। Thank you ਜੀ।
ਤੇ ਹੁਣ ਤੱਕ ਕਿੰਨੀਆਂ ਯੂਨਿਟਾਂ ਹੋ ਚੁੱਕੀਆਂ ਨੇ ਜੀ?
ਅੱਜ ਵੀ ਜੀ ਅਸੀਂ ਮਹਾਕਾਲ ਸੇਵਾ ਦਲ ਨਾਲ ਸਹਿਯੋਗ ਦੇ ਨਾਲ ਇੱਥੇ ਇੱਕ ਖੂਨਦਾਨ ਦਾ ਕੈਂਪ ਲਾਇਆ, ਜਿਹਦਾ ਸਾਨੂੰ ਅਸੀਂ ਅੱਜ 40 ਯੂਨਿਟਸ ਅਸੀਂ ਬਲੱਡ ਦੀ ਕਲੈਕਟ ਕਰੀ ਹੈ ਤੇ ਸਾਨੂੰ ਉਮੀਦ ਹੈ ਕਿ ਇਹ ਜ਼ਰੂਰਤਮੰਦ ਲੋਕਾਂ ਦੀ ਬਹੁਤ ਕੰਮ ਆਉਣਗੇ ਜੀ।
ਅਸੀਂ ਵੀਰ ਜੀ ਇਹ ਮਹਾਕਾਲ ਜਿਹੜਾ ਬਲੱਡ ਸੇਵਾ ਦਲ ਹੈ, ਅਸੀਂ ਇਹਦੇ ਬਹੁਤ ਆਭਾਰੀ ਹੈ ਜੀ। ਇਹ ਸਾਨੂੰ ਜਦੋਂ ਮੌਕਾ ਪੈਂਦਾ, ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ, ਸਾਨੂੰ ਵੀ ਜੀ ਅਰਜੈਂਟ ਜ਼ਰੂਰਤ ਹੈ, ਸਾਨੂੰ ਲਈ ਆਪਣੇ ਜਿਹੜੇ ਹੈਗੇ ਦਾਨੀ ਸੱਜਣ ਭੇਜਦੇ ਆ ਤੇ ਅਸੀਂ ਉਹਦਾ ਖੂਨ ਲਈ ਅਸੀਂ ਤਾਂ ਚਲੋ ਬਲੱਡ ਲੈਂਦੇ ਆ। ਉਹ ਜਿਹੜੇ ਜ਼ਰੂਰਤਮੰਦ ਲੇਡੀਜ਼ ਹੁੰਦੀ ਹੈ, ਜੈਂਟਸ ਹੁੰਦੇ ਆ, ਅਸੀਂ ਉਹਨਾਂ ਨੂੰ ਦਿੰਦੇ ਆ ਤੇ ਉਹਦੀ ਜ਼ਿੰਦਗੀ ਬਚਾਉਂਦੇ ਆ। ਅਸੀਂ ਇਸ ਕਰਕੇ ਜਿਹੜੇ ਮਹਾਕਾਲ ਸੇਵਾ ਦਲ ਬਲੱਡ ਸੇਵਾ ਦਲ ਹੈ, ਅਸੀਂ ਉਹਦੇ ਬਹੁਤ ਆਭਾਰੀ ਹਾਂ ਤੇ ਅਸੀਂ ਉਹਨਾਂ ਹੱਥ ਜੋੜ ਕੇ ਧੰਨਵਾਦ ਅਦਾ ਕਰਦੇ ਹਾਂ। Thank you ਜੀ।